ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ। ਵੀਰ ਜੀ ਇੱਕ ਤਰ੍ਹਾਂ ਤਰ੍ਹਾਂ ਵੀਡੀਓ ਬਣਾਈ ਸੀ ਆਪਾਂ, ਇੱਥੇ ਬੇਬੇ ਤੇ ਬਾਪੂ ਬੈਠੇ ਆ ਤੇ ਚਲੋ ਉਹਨਾਂ ਦਾ ਵਿਚਾਰਾ ਹਾਲਾਤ ਥੋੜੇ ਮਾੜੇ ਸੀ, ਪਰ ਬੇਬੇ ਨੇ ਇੱਕ ਗੱਲ ਕਹੀ ਕਿ ਸਾਨੂੰ ਥੋੜਾ ਜਿਹਾ ਸਮਾਨ ਪਾ ਰਹੇ ਜਵਾਕਾਂ ਦਾ, ਜਿਹੜਾ ਮੈਂ ਆਦਾ ਸਰਕਲ ਚਲਾ ਸਕਾਂ, ਕੋਈ ਸਕੂਲ ਨੇੜੇ ਆ।
ਥੋੜਾ ਅੱਗੇ।
ਤੇ ਅੱਜ ਜਿੰਨੇ ਵੀ ਸਾਡੇ ਵਪਾਰੀ ਭਰਾ ਵਾ ਸਾਰੇ ਸਹਿਯੋਗ ਨਾਲ ਤੇ ਅੱਜ ਬੇਬੇ ਦੀ ਦੁਕਾਨ ਭਰਤੀ ਅਸੀਂ। ਚਲੋ ਇਹਦੇ ਨਾਲ ਰੋਟੀ ਦਾ ਸਰਕਲ ਚੱਲੀ ਚੱਲੂਗਾ। ਬਾਕੀ ਫੌਜੀ ਸਾਹਿਬ ਨਾਲ ਆਏ ਆ ਤੇ ਜੱਗੀ ਬਾਈ ਹੁਣੇ ਵੀ ਨਾਲ ਆਏ ਆ ਤੇ ਤੁਹਾਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। Sandeep dairy farm ਵੇਖਣ ਵਾਲੇ ਵੀਰਾਂ ਦਾ ਵੀ ਤੇ ਵਪਾਰੀਆਂ ਸਾਰਿਆਂ ਦਾ ਵੀ ਧੰਨਵਾਦ ਜੀ, ਜਿਨ੍ਹਾਂ ਇਸ ਸੇਵਾ ਦੇ ਵਿੱਚ ਯੋਗਦਾਨ ਕੀਤਾ।
ਕੀ ਬੋਲਿਆ ਬਸ ਜੀ ਬਸ ਬਸ,
ਚਲੋ ਸੰਦੀਪ ਨੇ ਵੀ ਚਲੋ ਉਦਮ ਕੀਤਾ ਤੇ ਸਾਰੇ ਭਰਾਵਾਂ ਰਲ ਮਿਲ ਕੇ ਚਲੋ ਬਹੁਤ ਵਧੀਆ ਉਪਰਾਲਾ। ਬਾਕੀ ਇਹ ਵਧੀਆ ਗੱਲ ਹੈ ਜਿਹੜਾ ਉਹਨਾਂ ਕਿਹਾ ਵੀ ਸਾਨੂੰ ਪੈਸੇ ਹੀ ਨਹੀਂ ਚਾਹੀਦੇ, ਸੌਦਾ ਚਾਹੀਦਾ।
ਹਾਂ ਬਸ ਉਹ ਕਹਿੰਦੇ ਚਲੋ
ਇਹ ਗੱਲ ਨੂੰ ਮਨ ਨੂੰ ਬੜਾ ਖੁਸ਼ੀ ਹੈ ਵੀ ਚਲੋ ਆਪਣੀ ਕਮਾਈ ਕਰਕੇ ਹੁਣ ਦੋਵੇਂ ਜੀ ਖਾ ਲੈਣਗੇ, ਸੌਦਾ ਪਾਤਾ, ਚਲੋ ਆਪਣਾ ਗੁਜ਼ਾਰਾ ਗੁਜ਼ਾਰਾ ਕਰੀ ਜਾਣਗੇ।
ਕਮਾਈ ਕਰਕੇ। ਬਿਲਕੁਲ ਜੀ, ਹਾਂਜੀ ਹਾਂਜੀ
ਬਾਕੀ ਸੰਦੀਪ ਸਿੰਘ, ਚਲੋ ਮੈਂ ਤੇਰੇ ਨਾਲ ਹੁਣੇ ਗੱਲ ਆਪਾਂ ਕੀਤੀ ਆ, ਸਾਡੇ ਹੱਥ ਪੈਰ ਸਹੀ ਆ ਤੇ ਸਾਨੂੰ ਪ੍ਰਮਾਤਮਾ ਨੇ ਇੰਨੇ ਸੁੱਖ ਦਿੱਤੇ ਜਿਹੜਾ ਲੇਖਾ ਨਹੀਂ ਹੈਗਾ।
ਹਾਂਜੀ ਲੇਖਿਆ ਨੇ ਬਿਲਕੁਲ ਜੀ,
ਇਹ ਸ਼ੁਕਰ ਹੀ ਉਹ ਪ੍ਰਮਾਤਮਾ ਦਾ ਮਨਾਈਏ। ਚਲੋ ਪਤਾ ਨਹੀਂ ਕਿਹੜੇ ਜਨਮਾਂ ਦਾ, ਅਸੀਂ ਅੱਗੇ ਵੀ ਗੱਲ ਕਰਦੇ ਵੀ ਸਾਨੂੰ ਹੁਣ ਸੁੱਖ ਦਿੱਤਾ। ਜਦੋਂ ਇਹੋ ਜਿਹੇ ਇਹੋ ਜਿਹੇ ਪਰਿਵਾਰ ਵਿੱਚ ਉਦੋਂ ਸੋਚੀਦਾ ਯਾਰ ਅਸੀਂ ਕਿੱਡੇ ਚੰਗੇ ਆ।
ਬਿਲਕੁਲ ਬਿਲਕੁਲ ਫੌਜੀ ਸਾਹਿਬ,
ਜੇ ਤਾਂ ਵੱਲ ਨੂੰ ਵੇਖੀਏ ਫੇਰ ਤੇ ਜੀਆ ਨਹੀਂ ਜਾਂਦਾ।
ਹੂੰ ਹੂੰ
ਵੀ ਵੇਖੋ ਕਿੱਡੇ ਔਖੀ ਜ਼ਿੰਦਗੀ ਆ, ਸੜਕ ਦੇ ਕੰਢੇ ਤੇ ਜ਼ਿੰਦਗੀ ਕੱਟਣੀ ਬੜੀ ਔਖੀ ਆ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਵਧੀਆ ਵਾ ਸੰਦੀਪ ਜੀ, ਦਿਖਾਓ।
ਆ ਜਾਓ, ਬਾਕੀ ਮਾਤਾ ਨਾਲ ਗੱਲ ਕਰਦੇ ਆ। ਮਾਤਾ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ?
ਤੁਹਾਡੀ ਚੜ੍ਹਦੀ ਕਲਾ, ਸੱਚੇ ਪਾਤਸ਼ਾਹ।
ਮਾਤਾ ਖੁਸ਼ ਆ ਹੁਣ?
ਉੱਚੀ
ਖੁਸ਼ ਹੈ ਬੇਟਾ।
ਪੂਰੀ ਖੁਸ਼ ਆ ਹੁਣ?
ਮੰਗਦੇ ਨੇ ਮਾਤਾ ਨੂੰ ਧਰਨਾ ਮੰਗਦੇ।
ਇੱਧਰ
ਮਹਾਰਾਜ ਮਹਾਰਾਜ ਮੇਰੇ ਵੱਲੋਂ ਨਾ ਤੁਹਾਨੂੰ ਖੁਸ਼ ਕਰੇ।
ਮਾਤਾ ਇਹ ਸਾਰਾ ਧੰਨਵਾਦ ਜਿਹਨਾਂ ਵਿਚਾਰੇ ਵਪਾਰੀ ਭਰਾ ਜਿਹਨੇ ਵਿਚਾਰੇ ਹਨਾ ਕੀਤਾ, ਤੇ ਇਕੱਲੇ ਨਾਲ ਕੁਝ ਨਹੀਂ ਹੁੰਦਾ ਹੁੰਦਾ, ਤੇ ਸਾਰੇ ਸਹਿਯੋਗ ਨਾਲ ਹੁੰਦਾ।
ਹਾਂਜੀ ਹਾਂਜੀ, ਸਾਰਿਆਂ ਨੂੰ, ਸਾਰਿਆਂ ਨੂੰ। ਹਾਂਜੀ ਹਾਂਜੀ ਹਾਂਜੀ।
ਤੇ ਚਲੋ ਇਹ ਤੇਰੀ ਦਲੇਰੀ ਸੀ ਤੇ ਤੂੰ ਕਿਹਾ ਕਿ ਮੈਨੂੰ ਸਮਾਨ ਪਾ ਰਿਹਾ ਜੀ ਤੇ ਤੂੰ ਪੈਸੇ ਨਹੀਂ ਮੰਗੇ ਕਿ ਮੈਂ ਚਲੋ ਮੇਰਾ ਮੋਟਾ ਰੋਟੀ ਦੀ ਦੁਕਾਨ ਚਲੀ ਚੱਲੂਗਾ।
ਕਿਆ ਕਿਆ ਹੈ, ਕਿਆ ਹੈ?
ਤੇ ਚੱਲ ਹੁਣ ਤੇਰੀ ਦੁਕਾਨ ਬਣ ਗਈ ਆ, ਦੁਕਾਨ ਪੂਰੀ ਵੱਡੀ ਬਣ ਗਈ ਆ ਕਿ ਨਹੀਂ?
ਅੱਛਾ,
ਕਹਿੰਦੇ ਬਾਪੂ ਹੋ ਜਾ ਬਾਪੂ ਹਨਾ?
ਤੁਹਾਡੇ ਪੈਰਾਂ
ਨਹੀਂ ਨਹੀਂ ਮਹਾਰਾਜ ਦੇ ਪੈਰਾਂ ਵਿੱਚ ਕਿ ਨਹੀਂ ਫੌਜੀ ਸਾਹਿਬ?
ਉਹ ਕਰਨ ਵਾਲਾ ਮਾਤਾ ਉਹੋ ਹੀ ਆ, ਇੱਕ ਜਰੀਆ ਹੁੰਦਾ ਬੰਦਾ, ਉਹਨੂੰ ਜਰੀਆ ਬਣਾਉਂਦਾ ਵੀ ਤੂੰ ਆਹ ਸੇਵਾ ਕਰਨੀ ਆ।
ਹਾਂ, ਜਰੀਆ ਬਣਾ ਉਹਦੇ ਵਿੱਚ ਵਸਦਾ ਵਸਦਾ ਤੇ ਉਹ ਹੀ ਲਿਆਉਂਦਾ ਘਿਓ ਵਰਗੂ, ਮੱਖਣ ਵਰਗੂ।
ਇਹ ਬਸ ਦਾ ਬਸ ਉਹ ਲਿਆਉਂਦਾ ਬੰਦੇ ਨੂੰ ਘੁਮਾ ਕੇ।
ਉਹ ਜਿੱਦਾਂ ਰਿੜਕਦਾ ਨਾ ਕੋਈ ਘਿਓ ਤੇ ਉਹ ਆਉਂਦਾ ਲੈਣੀ ਨੇ।
ਹੋਰ ਬੇਟਾ ਇੱਕ ਕੰਮ ਆ, ਤੁਹਾਡੇ ਮਿਹਨਤ ਆ, ਆਹ ਵਾਕਰ ਮੇਰਾ ਟੁੱਟ ਗਿਆ, ਇਹ ਦੇ ਉੱਚਾ ਨਹੀਂ ਗਿਆ, ਇੰਨਾ ਕੋਈ ਵੱਡਾ ਹੋ ਟੁੱਟਾ।
ਅੱਛਾ ਚੱਲ ਕੋਈ ਨਹੀਂ, ਲਿਆ ਲਿਆ ਲਿਆ
ਹੁਣੇ ਹੁਣੇ ਲਿਆਂਦੇ ਬਾਪੂ ਜੀ, ਹੁਣੇ ਲਿਆਂਦੇ।
ਤੁਹਾਡੀ ਮਿਹਰਬਾਨੀ, ਮੈਂ ਤੁਹਾਡੇ ਗਾੜੀ ਕੁਛ ਨਹੀਂ।
ਲਿਆ ਰਾਂਗੇ ਲਿਆ ਰਾਂਗੇ। ਨਹੀਂ ਨਹੀਂ ਕੋਈ ਗੱਲ ਨਹੀਂ, ਔਰ ਰੋਇਆ ਨਾ ਕਰ ਤੂੰ, ਕਰੋ ਨਾ, ਕੁਛ ਨਹੀਂ
ਨਹੀਂ, ਹੁਣੇ ਲਿਆਂਦੇ ਬਾਪੂ, ਰੱਬ ਦੇਣ ਵਾਲਾ ਬਾਪੂ।
ਪਤਾ ਨਹੀਂ ਇਹਨੂੰ ਕੀ ਦੇ- ਰੋਣ ਡੈ ਪੈਂਦਾ।
ਹੁੰਦਾ। ਸੌਦਾ ਪਿਆ ਤੇ ਸੌਦਾ ਦੇ ਕੇ ਜਾਊਂਗਾ, ਰੋਟੀ ਪਾਣੀ ਵਾਲਾ।
ਜੇ ਬਾਬਾ ਜੀ ਦਾ ਸਰੂਪ ਵੇਖਿਆ ਤਾਂ ਵੀ ਰੋਈ ਜਾਂਦਾ ਰਹਿੰਦਾ।
ਹਾਂ ਕੋਈ ਨਹੀਂ ਕੋਈ ਨਹੀਂ ਲਿਆ ਦਾਂਗੇ।
ਚਲੋ ਬਾਬਾ ਜੀ ਤਾਂ ਜਾਣਦੇ ਆ, ਕੋਈ ਨਿਆਣੇ ਥੋੜੀ ਆ, ਬਾਬਾ ਜੀ ਖੁਦ ਜਾਣਦੇ ਆ।
ਨਾ ਨਾ
ਕੋਈ ਵੇਂਦਾ ਨਬਜ, ਮਤਲਬ ਕੋਈ ਨਬਜ ਵੇਂਦਾ ਵਾ ਭਈ ਏਦਾਂ
ਹੋਰ ਬਾਬਾ ਜੀ ਕੋਈ ਵੈਲ ਕੋਈ ਵੈਲ ਨਹੀਂ।
ਚੱਲ ਕੁਛ ਨਹੀਂ ਹੁੰਦਾ।
ਐ ਰੋਣ ਨਾਲ ਨੀ ਕੁਛ ਵੀ ਹੁੰਦਾ। ਆਂਦੇ ਹੁੰਦੇ ਆ,
ਹੋ ਜਾਂਦਾ ਬੰਦੇ ਨੂੰ ਬੜਾ ਫਰਕ ਪੈ ਜਾਂਦਾ, ਕਿਉਂਕਿ ਜਦੋਂ ਬੰਦਾ ਫਿਰ ਏਦਾਂ ਤੁਹਾਨੂੰ ਪਤਾ
ਹਾਂ,
ਆਂਦੇ
ਪੰਜਾਬ।
ਬਾਕੀ
ਆਂਦੇ ਹੁੰਦੇ ਵੀ ਇਹ ਪਿਆਰ ਜਰੀਏ ਰੋਣ ਆਉਂਦਾ।
ਚਲੋ ਠੀਕ ਹੈ ਜੀ। ਤੇ ਮੇਰੇ ਭਰਾ, ਬਾਕੀ ਮੈਂ ਕਿਹਾ ਮੇਰਾ ਇਹੀ ਬੇਨਤੀ ਕਰਦਾ ਤੁਹਾਡੇ ਅੱਗੇ ਵੀ ਕਿ ਬ- ਇੱਥੇ ਆਓਗੇ ਨਾ ਜੀ, ਜਿੰਨੇ ਕਿ ਜੋ ਸਹਿਯੋਗ ਦੇ ਕੇ ਜਾਓ,
ਆਪਣੀ ਸੇਵਾ ਆਪ ਕਰੋ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ? ਤੇ ਜਿਹੜੇ
ਚਲੋ ਇੰਨੇ ਜੋਗਾ ਬੰਦਾ ਕੋਈ ਵੀ ਜਿੱਦਾਂ ਮਰਜ਼ੀ ਹੈ, ਬੜਾ ਬਹੁਤ ਵਧੀਆ ਕੰਮ ਹੈ।
ਏਦਾਂ ਨਾ ਜਿੱਦਾਂ ਦੁਕਾਨ ਲਾਈ ਨਾ, ਮੈਂ ਲਾਲਚ ਨਹੀਂ ਕਰਦੀ।
ਚਲੋ ਇਹ ਚਲੋ ਸਾਰੇ ਵਪਾਰੀ ਭਰਾ ਅੱਗੇ ਲਾ ਕੇ ਕਰ
ਹਾਂਜੀ ਜੀ,
ਇੱਕ ਮੈਨੂੰ ਕੋਠਾ ਭਾਵੇਂ ਪਾ ਦੇ ਏਦਾਂ ਮਿਲ ਜੁਲ ਕੇ।
ਰਹੇ ਆ।
ਚਲੋ ਕੋਈ ਨਹੀਂ ਮਾਤਾ,
ਤੇ ਇੱਕ ਮੈਨੂੰ ਭਾਈ ਕਹਿੰਦਾ ਸੀ, ਤੈਨੂੰ ਮੈਂ ਰੇੜਾ ਇੱਟਾਂ ਦਾ ਸਟਾ ਦੂੰ।
ਠੀਕ ਆ,
ਹਾਂ, ਕੋਈ ਬਣਾ ਦੋ ਕੋਠਾ ਬਸ ਜੀਂਦੇ ਜਾਣੇ।
ਕੋਈ ਗੱਲ ਨਹੀਂ, ਟਾਈਮ ਆਉਣ ਦੇ, ਕੋਈ ਨਹੀਂ ਕਦੇ।
ਜਿੰਨਾ ਚਿਰ ਮੈਂ ਹੈਗੀ ਆ ਨਾ, ਉਹਨਾਂ ਚਿਰ ਕੁੰਡਾ ਜਿੰਦੀ ਮਾਰ ਕੇ ਕੜੀ ਕਟਾਈ ਤੇ ਦਰਸ਼ਨ ਕਰਨ ਵੀ ਮੈਂ ਜਾਇਆ ਕਰਨਾ ਬਿਆਸ।
ਹਾਂ
ਗੁਰੂ ਨਾਨਕ ਦੀ ਜੋਤ ਆ, ਗੁਰੂ ਨਾਨਕ ਹੀ ਆ।
ਹਾਂ, ਬਿਲਕੁਲ
ਹਾਂ, ਤੇ ਉਹ ਉਹ ਜਿਹੜੇ ਤੇ ਜਾਣੀ ਜਾਣ, ਉਹ ਜਾਣਦੇ ਆ ਸਾਰਾ ਕੁਛ।
ਬਿਲਕੁਲ ਜੀ।
ਆ ਵੇਲਾ ਕੜੀਲਾਂ ਪੈਂਦੀਆਂ ਹੀ ਆ, ਡੋਰ ਵੱਜ ਕੇ ਤੇ ਗਿੱਟੇ ਵੱਢੇ ਗਏ,
ਆ ਲੱਤ ਆ ਲੱਤ ਆ ਟੁੱਟੀ ਆ, ਆ ਤੋਂ ਤੁਰਿਆ ਨਹੀਂ ਜਾਂਦਾ।
ਗਿੱਟੇ ਵੱਢੇ ਗਏ ਤੇ ਉਹ ਲਹੂ ਇੰਨਾ ਨਿਕਲਿਆ ਸੀ। ਉਹ ਮੁੰਡੇ ਨੇ ਮੇਰੇ ਨੇ ਮੰਨੇ ਸੀ ਅੱਡ ਵੱਟੇ ਦੇ ਨਾਲ। ਮੈਂ ਕਿਹਾ ਇਹ ਨਾੜਾਂ ਵੱਢੀਆਂ ਗਈਆਂ, ਮੈਂ ਕੀ ਕਰੂੰਗੀ?
ਚਲੋ ਠੀਕ ਹੈ ਜੀ।
ਬਾਕੀ ਜੇ ਜਿਹਨੇ ਸੇਵਾ ਕਰਨੀ ਨੂੰ ਇੱਥੇ ਆ ਕੇ ਕਰੇ ਨਾ, ਸੰਦੀਪ ਨੂੰ ਹੁਣ ਇਹ ਜ਼ਿੰਮੇਵਾਰੀ 'ਚ ਪਾਇਓ ਤੇ ਆਪਣੀ ਸੇਵਾ ਵੇਖੋ, ਤਰਨਤਾਰਨ ਹਾਈਵੇ ਦੇ ਉੱਪਰ ਹੀ ਆ ਉਹ ਮਾਸਟਰ ਬਰਗਰ ਦੇ ਸਾਹਮਣੇ ਹੀ ਵਿਖਾ ਦਿਓ ਮਾਸਟਰ ਬਰਗਰ ਉਹਦੇ ਸਾਹਮਣੇ ਆ, ਬਾਪੂ ਜੀ ਬੈਠੇ ਆ।
ਹਾਂਜੀ ਹਾਂ, ਇੱਥੇ ਆ ਕਰੇ। ਨਾ ਨਾ, ਬਿਲ- ਬਿਲਕੁਲ ਜੀ। ਹਾਂ
ਆ ਵੀ ਜੇ ਪਾ ਕੇ ਦਿੰਦਾ, ਉਹ ਸੰਗਤ ਪਾ ਕੇ ਦੇ ਸਕਦੀ, ਅਸੀਂ
ਹਾਂ,
ਆ
ਨਹੀਂ ਸੰਦੀਪ ਜੀ
ਸੰਗਤ
ਬਿਲ ਬਿਲਕੁਲ ਜੀ, ਬਿਲਕੁਲ, ਸੰਗੇ ਦੇ ਨਾਲ ਹੀ ਹੈ ਜੀ।
ਇੰਨੇ ਜੋਗੇ। ਠੀਕ ਆ, ਸੰਗਤ ਕੋਈ ਸੇਵਾ ਕਰਨੀ ਚਾਹੁੰਦਾ, ਇਹ ਹੁਣ ਪਲਾਟ ਪਤਾ ਨਹੀਂ ਕਿਹਦਾ ਵਾ, ਇਹ ਆਪਾਂ ਗੱਲਾਂ ਕਰੀ ਜੇ ਕੋਠਾ ਪਾ ਦਾਂਗੇ, ਕਿਹਦਾ ਪਲਾਟ ਕਿਸੇ ਦੇ 'ਚ ਨਹੀਂ ਬੈਠੇ, ਇਹ ਕਿਹੜਾ ਤੁਹਾਡਾ
ਹਾਂਜੀ, ਬਿਲਕੁਲ। ਨਹੀਂ ਨਹੀਂ,
ਨਹੀਂ, ਇਹ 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 ਸਰਕਾਰੀ ਆ।
ਪਲਾਟ ਸਰਕਾਰੀ ਹੋਊ ਮਾਤਾ ਜੀ, ਪਰ ਉਹ ਜਿਹੜਾ ਵੀ ਪਾਊਗਾ ਸੇਵਾ ਸਾਰੀ ਸੰਗਤ ਨੇ ਕਰਨੀ ਜੇ,
ਹਾਂਜੀ ਹਾਂਜੀ
ਸੰਗਤ ਨੇ ਕਰ ਸੰਗਤ ਨੇ ਕਰ।
ਸੰਗਤ ਕਰੇ ਸੇਵਾ ਜੀ ਸਦਕੇ ਬਣਾਵੇ। ਹਾਂਜੀ, ਬਾਕੀ ਸੰਦੀਪ ਜੀ ਕਰੋ।
ਹਾਂਜੀ ਹਾਂ, ਚਲੋ ਠੀਕ ਹੈ ਜੀ, ਬਸ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਆ ਤੈਨੂੰ ਪਤਾ ਹੀ ਆ।
ਆਪਣਾ ਹੋ ਸਾਂਭ ਕੇ।
ਹਾਂ।